ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਿਹਾ, ਪਰਿਵਾਰ ਦੇ ਉੱਤੇ ਕਹਿਰ ਢਹਿ ਗਿਆ। ਪਰ ਰਾਜਵੀਰ ਜਵੰਦੇ ਦੇ ਨਾਲ ਸਿਵਿਆਂ 'ਚ ਵੀ ਜਿਹੜਾ ਲੋਕ ਧੱਕਾ ਕਰਦੇ ਰਹੇ, ਜਿਹੜੇ ਗੈਰ ਸਮਾਜੀ ਅਨਸਰ। ਪਰਿਵਾਰ ਪੂਰੇ ਮਾਤਮ ਦੇ ਵਿੱਚ ਸੀ, ਕਿੱਡਾ ਵੱਡਾ ਪਰਿਵਾਰ ਦੇ ਉੱਤੇ ਕਹਿਰ ਜਿਹੜਾ ਡਿੱਗਿਆ। ਪਰ ਕਈ ਜਿਹੜੇ ਅਜਿਹੇ ਲੋਕ ਆ, ਜਿਹੜੇ ਇਨਸਾਨੀ ਰੂਪ ਦੇ ਵਿੱਚ ਜਿਨ੍ਹਾਂ ਨੇ ਜਨਮ ਤਾਂ ਲਿਆ, ਪਰ ਉਹਨਾਂ ਨੂੰ ਆਪਾਂ ਇਨਸਾਨ ਕਹਿ ਨਹੀਂ ਸਕਦੇ, ਉਹ ਜਾਨਵਰਾਂ ਨਾਲੋਂ ਵੀ ਭੈੜੇ ਆ। ਉਹ ਨਹੀਂ ਵੇਖਦੇ ਕਿਸੇ ਦਾ ਦੁੱਖ, ਉਹ ਨਹੀਂ ਵੇਖਦੇ ਕੋਈ ਜਗ੍ਹਾ ਕਿ ਕਿਹੋ ਜਿਹੀ ਜਗ੍ਹਾ। ਉਹਨਾਂ ਨੇ ਸਿਰਫ ਤੇ ਸਿਰਫ ਆਪਣੇ ਮਨ ਦੀ ਕਰਨੀ ਹੈ, ਜੋ ਉਹਨਾਂ ਨੂੰ ਚੰਗਾ ਲੱਗਦਾ, ਜਿੱਥੇ ਉਹਨਾਂ ਨੂੰ ਫਾਇਦਾ ਪਹੁੰਚਦਾ। ਰਾਜਵੀਰ ਜਵੰਦੇ ਦੇ ਪਿਛਲੇ ਦਿਨੀਂ ਦੇਹ ਸੰਸਕਾਰ ਹੋਇਆ ਤੇ ਉੱਥੇ ਵੀ ਇਹ ਲੋਕ ਬਾਜ ਨਹੀਂ ਆਏ। ਆਪਾਂ ਸਭ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਜਦੋਂ ਪੁੱਤ ਗਿਆ ਪੰਜਾਬ ਦੇ ਵਿੱਚੋਂ, ਕਿਸ ਤਰੀਕੇ ਦੇ ਨਾਲ ਮਾਂ ਪਿਓ, ਬੁੱਢੀ ਮਾਂ, ਬੁੱਢੀ ਦਾਦੀ, ਛੋਟੇ ਬੱਚੇ, ਮੁਟਿਆਰ ਜਿਹੜੀ ਪਤਨੀ, ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਜਿਹੜਾ ਕਹਿਰ ਢਾਇਆ ਰੱਬ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਵਿਚਾਰੇ ਇਸ ਸੰਤਾਪ ਨੂੰ ਹੰਢਾ ਰਹੇ ਸੀ। ਸੋ ਇਹ ਤਾਂ ਰਾਤ ਦੀ ਗੱਲ ਸੀ, ਪਰ ਇਹ ਪਰਿਵਾਰ ਤਾਂ ਉਦੋਂ ਦਾ ਹੀ ਜਿਹੜਾ ਸਾਰਾ ਕੁਝ ਆਪਣੇ ਉੱਤੇ ਝੱਲ ਰਿਹਾ ਸੀ, ਜਦੋਂ ਦਾ ਰਾਜਵੀਰ ਜਵੰਦੇ ਦੇ ਨਾਲ ਇਹ ਦੁਰਘਟਨਾ ਵਾਪਰੀ ਸੀ। ਜਿੱਥੇ ਪੂਰੇ ਪੰਜਾਬ ਚੋਂ ਕਈ ਲੋਕਾਂ ਨੇ ਉਸ ਦੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ, ਭਾਵੇਂ ਉਹਨਾਂ ਦਾ ਖੂਨ ਦਾ ਰਿਸ਼ਤਾ ਨਹੀਂ ਸੀ, ਭਾਵੇਂ ਕੋਈ ਦੂਰ ਦੁਰਾਡੇ ਬੈਠਾ ਸੀ, ਪਰ ਕਈ ਅਜਿਹੇ ਲੋਕ ਸੀ ਜਿਨ੍ਹਾਂ ਨੇ ਇਹ ਉਹਨਾਂ ਦੇ ਮੱਥੇ ਤੇ ਲਿਖਿਆ ਕਿ ਉਹਨਾਂ ਨੇ ਕਲੰਕ ਹੀ ਖੱਟਣਾ। ਪ੍ਰਮਾਤਮਾ ਨੇ ਉਹਨਾਂ ਨੂੰ ਇਨਸਾਨੀ ਰੂਪ ਦੇ ਵਿੱਚ ਜਨਮ ਤਾਂ ਦੇਤਾ, ਪਰ ਉਹਨਾਂ ਨੇ ਜਿਹੜੀ ਹੈਵਾਨੀਅਤ ਜਾਨਵਰਾਂ ਵਾਲੀ ਜਿਹੜੀਆਂ ਗੰਦੀਆਂ ਗੱਲਾਂ ਉਹ ਕਰਨੀਆਂ ਹੀ ਕਰਨੀਆਂ। ਸੋ ਜਿਵੇਂ ਸਾਰੇ ਪੰਜਾਬ ਚੋਂ ਚਾਹੁਣ ਵਾਲੇ ਰਾਜਵੀਰ ਜਵੰਦੇ ਨੂੰ ਪਿੰਡ ਉਸਦੇ ਪਹੁੰਚੇ, ਜਦੋਂ ਉਸਦਾ ਦੇਹ ਸੰਸਕਾਰ ਕਰਨਾ ਸੀ ਆਪਣੇ ਮਹਿਬੂਬ ਗਾਇਕ ਨੂੰ ਵੇਖਣ ਦੇ ਲਈ, ਉਵੇਂ ਕਈ ਜਿਹੜੇ ਅਜਿਹੇ ਭੈੜੇ ਅਨਸਰ ਸੀ ਉਹ ਵੀ ਉੱਥੇ ਭੀੜ ਦੇ ਵਿੱਚ ਪਹੁੰਚ ਗਏ। ਆਪਾਂ ਸਭ ਜਾਣਦੇ ਹਾਂ ਜ਼ਿਮੀਂਦਾਰਾ ਘਰ ਕਿੱਡਾ ਕੁ ਹੁੰਦਾ, ਤੇ ਲਗਭਗ ਜਿਹੜਾ ਦੇਹ ਸੰਸਕਾਰ ਤੇ ਇਕੱਠ ਹੋਇਆ 2 ਲੱਖ ਤੋਂ ਉੱਪਰ ਸੀ। ਸੋ ਇੰਨੇ ਇਕੱਠ ਦਾ ਇੱਕ ਘਰ ਦੇ ਵਿੱਚ ਆਉਣਾ ਤੇ ਉਹ ਸਮਾਉਣਾ ਉਹ ਮੁਸ਼ਕਲ ਆ।
ਪਰਿਵਾਰ ਨੇ ਆਪਣੀ ਪ੍ਰਾਈਵੇਸੀ ਦੇ ਲਈ ਗੇਟ ਦੇ ਵਿੱਚ ਕੁਝ ਪੁਲਿਸ ਵਾਲੇ ਠੱਲਤੇ। ਪਹਿਲਾਂ ਤਾਂ ਇਹ ਲੋਕ ਉੱਥੇ ਪਹੁੰਚੇ ਹੀ ਇਸ ਕਰਕੇ ਕਈ ਕਿ ਕਲਾਕਾਰ ਆਉਣਗੇ, ਉਸ ਦੇ ਨਾਲ ਅਸੀਂ ਫੋਟੋਆਂ ਖਿਚਾਵਾਂਗੇ। ਜਿਵੇਂ ਕੋਈ ਉਸ ਦਾ ਸਾਥੀ ਸੰਗੀ ਕੋਈ ਆਉਂਦਾ ਸੀ, ਉਹ ਤਾਂ ਦੁੱਖ ਵਟਾਉਣ ਆਉਂਦਾ ਸੀ, ਇਹ ਭੱਜ ਪੈਂਦੇ ਸੀ ਕਿ ਸਾਡੇ ਨਾਲ ਫੋਟੋਆਂ ਕਰਾ ਲਾ ਤਾਂ ਕਿ ਅਸੀਂ ਸ਼ੇਖੀਆਂ ਮਾਰੀਏ ਕਿ ਫਲਾਨੇ ਕਲਾਕਾਰ ਨਾਲ ਸਾਡੀ ਫੋਟੋ ਆ। ਸੋ ਪਰਿਵਾਰ ਨੇ ਪ੍ਰਾਈਵੇਸੀ ਦੇ ਲਈ ਗੇਟ ਦੇ ਵਿੱਚ ਪੁਲਿਸ ਲਾਤੀ। ਪੁਲਿਸ ਵਿਚਾਰੀ ਨਿਹੱਥੀ ਸੀ ਕਿ ਕਿਹੋ ਜਿਹੇ ਟਾਈਮ ਤੇ ਅਸੀਂ ਖੜੇ ਆ, ਕਿਹੋ ਜਿਹਾ ਇਹ ਇੱਥੇ ਮਾਹੌਲ ਆ, ਅਸੀਂ ਸਖਤੀ ਨਾ ਕਰੀਏ। ਪਰ ਧੱਕੇ ਦੇ ਨਾਲ ਧੱਕੇ ਮਾਰ-ਮਾਰ ਕੇ ਘਰ ਦੇ ਵਿੱਚ ਪ੍ਰਵੇਸ਼ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਕੱਲ ਨੂੰ ਜੇ ਛੋਟੇ ਘਰ ਦੇ ਵਿੱਚ ਜਿੱਥੇ ਆਪਣੇ ਉਹ ਰਾਜਵੀਰ ਜਵੰਦਾ ਦਾ ਮ੍ਰਿਤਕ ਜਿਹੜੀ ਦੇਹ ਪਈ ਸੀ, ਉੱਥੇ ਪਰਿਵਾਰ ਬੈਠਾ ਸੀ, ਛੋਟੇ ਬੱਚੇ ਸੀ, ਰਿਸ਼ਤੇਦਾਰ ਸੀ, ਬੁੱਢੀ ਦਾਦੀ ਸੀ, ਮਾਂ ਸੀ, ਪਤਨੀ ਸੀ, ਹੋਰ ਭੈਣ ਭਰਾ ਸੀ। ਜੇਕਰ ਉੱਥੇ ਭੱਜਦੜ ਮੱਚ ਜਾਂਦੀ, ਭੀੜ ਕੰਟਰੋਲੋਂ ਬਾਹਰ ਹੋ ਜਾਂਦੀ ਤੇ ਉੱਥੇ ਕੋਈ ਵੱਡਾ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀ? ਪਰਿਵਾਰ ਤਾਂ ਵਿਚਾਰਾ ਪਹਿਲਾਂ ਹੀ ਸੰਤਾਪ ਹੰਢਾ ਰਿਹਾ ਸੀ, ਸਫਰ ਕਿਹਨੂੰ ਕਰਨਾ ਪੈ ਰਿਹਾ ਸੀ? ਇਹ ਤਾਂ ਉਹ ਲੋਕ ਸੀ ਜਿਨ੍ਹਾਂ ਨੇ ਸਿਰਫ ਆਪਣਾ ਉੱਲੂ ਸਿੱਧਾ ਕਰਨਾ ਸੀ। ਸੋ ਇਸ ਕਰਕੇ ਵੀਰੋ ਧਿਆਨ ਰੱਖਿਆ ਕਰੋ ਅਜਿਹੇ ਸਮੇਂ ਤੇ, ਅਜਿਹੇ ਜੇਕਰ ਕੋਈ ਮਾਹੌਲ ਹੁੰਦਾ ਗਮ ਦਾ, ਕਿ ਥੋੜਾ ਜਿਹਾ ਆਪਾਂ ਨੂੰ ਵੀ ਕੁਝ ਸੋਚਣਾ ਚਾਹੀਦਾ ਕਿ ਆਪਾਂ ਸਾਰੇ ਬੰਦੇ ਹੁਣ ਘਰ ਦੇ ਵਿੱਚ ਨਹੀਂ ਜਾ ਸਕਦੇ। ਪਰਿਵਾਰ ਦੁਖੀ ਆ, ਪਰਿਵਾਰ ਨੇ ਰੋਣਾ ਚੋਣਾ, ਕਿਉਂਕਿ ਪਰਿਵਾਰ ਨੂੰ ਇਹ ਸੀ ਕਿ ਵੱਧ ਤੋਂ ਵੱਧ ਸਾਡੇ ਕੋਲੇ ਤਾਂ 10-15 ਮਿੰਟ ਆ, ਘੰਟਾ 2 ਘੰਟੇ ਆ, ਸੋ ਅਸੀਂ ਉਸ ਨੂੰ ਵੇਖ ਸਕੀਏ। ਜਿਵੇਂ ਬੱਚੀ ਕਹਿ ਰਹੀ ਸੀ ਕਿ ਜਦੋਂ ਰਾਜਵੀਰ ਜਵੰਦਾ ਦੀ ਅਰਥੀ ਉੱਠਣ ਲੱਗੀ ਕਿ ਪਾਪਾ ਹੁਣ ਤਾਂ ਟਾਈਮ ਥੋੜਾ ਰਹਿ ਗਿਆ, ਹੁਣ ਤਾਂ ਬੋਲ ਪੋ। ਉਹ ਗੱਲ ਸੁਣ ਕੇ ਸਾਰਿਆਂ ਦੀਆਂ ਧਾਹਾਂ ਨਿਕਲ ਆਈਆਂ, ਪਰ ਇਹ ਲੋਕਾਂ ਨੂੰ ਕੰਨ ਤੇ ਜੂੰ ਨਹੀਂ ਸੁਰਕੀ। ਪਰ ਜਿਹੜੇ ਹੋਰ ਲੋਕ ਹੁੰਦੇ ਆ, ਉਹਨਾਂ ਨੂੰ ਇਹਨਾਂ ਨੂੰ ਸਮਝਾਉਣਾ ਜ਼ਰੂਰ ਚਾਹੀਦਾ।